ਆਪ ਦੀ ਸਰਕਾਰ ਆਪ ਦੇ ਦੁਆਰ। ਸਰਕਾਰ ਤਾਂ ਲੋਕਾਂ ਦੇ ਦੁਆਰ ਪਹੁੰਚੀ, ਪਰ ਲੋਕ ਸਰਕਾਰ ਕੋਲ ਨਹੀਂ ਪਹੁੰਚੇ। ਕੁਰਸੀਆਂ ਖਾਲੀ ਪਈਆਂ ਰਹੀਆਂ। ਅਧਿਕਾਰੀ ਸਾਰਾ ਦਿਨ ਵਿਹਲੇ ਬੈਠ ਕੇ ਵਾਪਸ ਚਲੇ ਗਏ। ਇੱਕਾ ਦੁੱਕਾ ਲੋਕ ਆਏ, ਉਹਨਾਂ ਚੋਂ ਵੀ ਕਈ ਸਰਕਾਰੀ ਸ਼ਰਤਾਂ ਪੂਰੀਆਂ ਨਾ ਹੋਣ ਕਾਰਨ ਖਾਲੀ ਹੱਥ ਵਾਪਸ ਚਲੇ ਗਏ। ਤੇ ਤਸਵੀਰਾਂ ਨੇ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀਆਂ, ਜਿੱਥੇ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ 'ਚ ਲੋਕ ਪਹੁੰਚੇ ਹੀ ਨਹੀਂ। ਸੇਵਾਵਾਂ ਦਾ ਲਾਭ ਲੈਣ ਲਈ ਪਹੁੰਚ ਰਹੇ ਲੋਕਾਂ ਲਈ ਲਗਾਈਆਂ ਗਈਆਂ ਕੁਰਸੀਆਂ ਪੂਰੀ ਤਰ੍ਹਾਂ ਖਾਲੀ ਨਜ਼ਰ ਆਈਆਂ ਅਤੇ ਸੇਵਾਵਾਂ ਦੇਣ ਲਈ ਪਹੁੰਚੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੋਬਾਈਲ ਫੋਨਾਂ ਤੇ ਟਾਈਮ ਪਾਸ ਕਰਦੇ ਨਜ਼ਰ ਆਏ, ਜਿਸ ਕਾਰਨ ਆਮ ਆਦਮੀ ਪਾਰਟੀ ਧਾਰੀਵਾਲ ਦੇ ਬਲਾਕ ਪ੍ਰਧਾਨ ਰਮੇਸ਼ ਮੇਸਾ ਨੇ ਆਪਣੀ ਹੀ ਪਾਰਟੀ ਦੀ ਕਾਰਜ ਪ੍ਰਣਾਲੀ ਤੇ ਸਵਾਲ ਚੁੱਕੇ ਨੇ।
ਕਿ ਜਿਹੜੇ ਵਾਰਡ ਅਸੀਂ ਆਮ ਆਦਮੀ ਪਾਰਟੀ ਤੋਂ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ, ਉਹਨਾਂ ਦਾ ਨਾਂ ਬਿਲਕੁਲ ਵਿੱਚ ਨਹੀਂ ਹੈਗਾ। ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਂ ਨਹੀਂ ਹੈ, ਉਹ ਇਸ ਤਰ੍ਹਾਂ: ਵਾਰਡ ਨੰਬਰ ਚਾਰ, ਛੇ, ਅੱਠ, ਨੌਂ, ਗਿਆਰਾਂ, ਬਾਰਾਂ, ਤੇਰਾਂ। ਇੱਥੇ ਕੈਂਪਾਂ ਦੀ ਕੋ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਦੱਸਿਆ ਇਹਨਾਂ ਨੇ, ਜਦ ਕਿ ਵਾਰਡ ਨੰਬਰ ਦੋ 'ਚ ਤਿੰਨ ਵਾਰੀ ਕੈਂਪ ਲਗਾਇਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ ਪੰਜ, ਸੱਤ, ਤਿੰਨ ਇਹਨਾਂ ਦੇ ਵਿੱਚ ਅਤੇ ਦਸ ਦੇ ਵਿੱਚ ਜਿਹੜੇ ਆ ਉਹ ਵਾ- ਜਿਹੜਾ ਆ ਕੈਂਪ ਲੱਗ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜੇ ਕੈਂਪ ਲੱਗ ਰਿਹਾ ਅਤੇ ਕੈਂਪ ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ, ਜਿਸ ਨਾਲ ਆਮ ਪਬਲਿਕ ਨੂੰ ਪਤਾ ਲੱਗਦਾ ਕਿ ਇਹ ਕੈਂਪ ਲੱਗ ਰਿਹਾ, ਕਿਹੜੀ ਸਰਕਾਰ ਸੁਵਿਧਾਵਾਂ ਕੀ ਕੀ ਦੇਣ ਡਈ ਆ। ਸਰਕਾਰ ਦਾ ਉਪਰਾਲਾ ਬਹੁਤ ਵਧੀਆ ਆ, ਪਰ ਕੁਛ ਆਪਣੇ ਜਿਹੜੇ ਆ ਕੁਛ ਬੰਦੇ ਪ੍ਰਸ਼ਾਸਨਿਕ ਕਰਮਚਾਰੀ, ਅਧਿਕਾਰੀ ਜਾਂ ਕੁਛ ਕਹਿ ਸਕਦੇ ਆ, ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਆ ਇਹ ਖਰਾਬ ਹੋ ਰਿਹਾ।
ਇਲਜ਼ਾਮ ਨੇ ਕਿ ਕਈ ਥਾਵਾਂ ਤੇ ਕੈਂਪ ਲਾਏ ਹੀ ਨਹੀਂ ਗਏ, ਜਦਕਿ ਧਾਰੀਵਾਲ ਵਰਗੇ ਕਸਬਿਆਂ 'ਚ ਦੋ ਦੋ ਜਾਂ ਤਿੰਨ ਤਿੰਨ ਵਾਰ ਕੈਂਪ ਲਾਏ ਜਾ ਰਹੇ ਨੇ। ਆਪ ਆਗੂ ਮੁਤਾਬਕ ਲੋਕਾਂ ਦੇ ਜੋ ਕੰਮ ਕੈਂਪਾਂ 'ਚ ਕੀਤੇ ਜਾ ਰਹੇ ਨੇ, ਉਹ ਬੇਹੱਦ ਮਾਮੂਲੀ ਨੇ, ਜਦਕਿ ਪੇਚੀਦਾ ਕੰਮ ਦਫ਼ਤਰਾਂ ਵਿੱਚ ਜਾਏ ਬਿਨਾਂ ਹੋ ਹੀ ਨਹੀਂ ਸਕਦੇ।
ਉਹ ਇਸ ਦਾ ਇਹੋ ਕਾਰਨ ਹੈ ਕਿ ਜਿਹੜੇ ਅਧਿਕਾਰੀ ਮੋਬਾਈਲ ਚਲਾ ਰਹੇ, ਕਿਉਂਕਿ ਜਿਹੜੇ ਉਹ ਕੰਮ ਵਾਲੇ ਬੰਦੇ ਜਿਹੜੇ ਆ ਨਾ ਉਹ ਬਹੁਤ ਘੱਟ ਆ ਰਹੇ ਆ। ਕਾਰਨ ਉਹਦਾ ਇਹ ਆ ਕਿ ਜੋ ਲੋਕਾਂ ਨੂੰ ਮਤਲਬ ਆਮ ਜਿਹੜੀਆਂ ਚੀਜ਼ਾਂ ਨਾ, ਕਈਆਂ ਦੀਆਂ ਤਾਂ ਤਕਰੀਬਨ ਬਣੀਆਂ ਹੋਈਆਂ ਨੇ, ਕੋਈ ਜਿਹੜਾ ਜਿਹੜਾ ਕੋਈ ਕੰਮ ਹੋਣ ਵਾਲਾ ਉਹ ਪੇਚੀਦਾ ਕੰਮ ਆ, ਉਹ ਕੰਮ ਇੱਥੇ ਹੋਣ ਵਾਲੇ ਵੀ ਨਹੀਂ ਆ, ਉਹ ਦਫ਼ਤਰਾਂ 'ਚ ਹੀ ਹੋਣੇ ਆ। ਉਹ ਇਸ ਕਰਕੇ ਇੱਕ ਤਾਂ ਕਾਰਨ ਇਹ ਆ, ਇੱਕ ਜ਼ਿਆਦਾ ਜਿਹੜਾ ਆ ਉਹ ਲੋਕਾਂ ਤੱਕ ਜਿਹੜੀ ਆ ਨਾ ਉਹ ਪਹੁੰਚ ਨਹੀਂ ਹੋ ਰਹੀ, ਕਿ ਜਿਸ ਕਰਕੇ ਕਿ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਾ ਕਈਆਂ ਨੂੰ। ਇੱਕ ਜਿਹੜੇ ਆ ਇਹ ਹੈਗੇ ਆ ਕੰਮ ਵਾਲੇ ਦਿਨ ਆ, ਲੋਕੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ।
ਆ ਰਹੀ।
ਇਹ ਤਾਂ ਜਿਹੜਾ ਇੰਚਾਰਜ, ਜਿਹਨੂੰ ਇਸ ਕੈਂਪ ਦਾ ਇੰਚਾਰਜ ਬਣਾਇਆ, ਉਹਨਾਂ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਇਹ ਜਿਹੜੀ ਆ ਡੋਰ ਟੂ ਡੋਰ ਜਿੱਦਾਂ ਵੀ ਆ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ ਮੰਦਰ ਗੁਰਦੁਆਰੇ ਤੇ ਸਾਰੇ ਬੰਨੇ ਕਰਕੇ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਾਈ ਜਾਂਦੀ।
ਹਾਲਾਂਕਿ ਜਦੋਂ ਇਸ ਸੰਬੰਧੀ ਸਰਕਾਰੀ ਅਧਿਕਾਰੀਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਮੰਨਿਆ ਕਿ ਇਸ ਇਲਾਕੇ 'ਚ ਪਹਿਲਾਂ ਕੈਂਪ ਲੱਗ ਚੁੱਕੇ ਨੇ, ਜਿਸ ਕਾਰਨ ਲੋਕਾਂ ਦੇ ਕੰਮ ਤਕਰੀਬਨ ਹੋ ਚੁੱਕੇ ਨੇ ਅਤੇ ਇੱਕਾ ਦੁੱਕਾ ਲੋਕ ਆ ਰਹੇ ਨੇ, ਜਿਨ੍ਹਾਂ 'ਚੋਂ ਕਈ ਸਰਕਾਰੀ ਸ਼ਰਤਾਂ ਪੂਰੀਆਂ ਨਹੀਂ ਕਰਦੇ।
ਮੇਰਾ ਨਾਮ ਰਣਜੀਤ ਕੌਰ ਹੈ, ਸੁਪਰਵਾਈਜ਼ਰ ਧਾਰੀਵਾਲ ਤੋਂ, ਸੀ ਡੀ ਪੀ ਓ ਦਫ਼ਤਰ ਧਾਰੀਵਾਲ ਤੋਂ। ਸਾਡਾ ਕੰਮ ਸੀਗਾ ਕਿ ਪੈਨਸ਼ਨਾਂ ਆਪਾਂ ਲਗਾਉਣੀਆਂ ਸੀਗੀਆਂ ਅਤੇ ਸਾਡੇ ਕੋਲ ਸਵੇਰ ਦੇ ਦੋ ਲਾਭਪਾਤਰੀ ਆਏ ਸੀ। ਇੱਕ ਆਪਾਂ ਬੁਢਾਪਾ ਪੈਨਸ਼ਨ ਜਿਹੜੀ ਉਹ ਭਰ ਦਿੱਤਾ, ਫ- ਫਾਰਮ ਕੰਪਲੀਟ ਸੀਗਾ, ਅਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਸੀਗੀ। ਸਰ, ਇਹ ਇੱਥੇ ਜਿਹੜੇ ਆ ਪਹਿਲਾਂ ਵੀ ਕੈਂਪ ਲੱਗੇ ਹੋਏ ਸੀ, ਆਪਾਂ ਉਹਨਾਂ ਦੇ ਵਿੱਚ ਵੀ ਇਹ ਕਾਫੀ ਕੇਸ ਜਿਹੜੇ ਆ ਕਵਰ ਕਰ ਲਏ ਹੋਏ, ਇਸ ਕਰਕੇ ਹੋ ਸਕਦਾ ਕਿ ਘੱਟ ਲੋਕ ਆਏ ਹੋਣ।
ਤਾਂ ਹੁਣ ਸਾਫ਼ ਹੈ ਕਿ ਇੱਕ ਇੱਕ ਥਾਂ ਤੇ ਕਈ ਕਈ ਵਾਰ ਕੈਂਪ ਲਾਏ ਜਾ ਰਹੇ ਨੇ, ਜਦਕਿ ਆਪ ਆਗੂ ਹੀ ਇਲਜ਼ਾਮ ਲਾ ਰਹੇ ਨੇ ਕਿ ਜਿੱਥੇ ਕੈਂਪਾਂ ਦੀ ਅਸਲ ਲੋੜ ਹੈ ਉਹਨਾਂ ਥਾਵਾਂ ਤੇ ਕੈਂਪ ਲਾਏ ਹੀ ਨਹੀਂ ਜਾ ਰਹੇ। ਲਿਹਾਜ਼ਾ ਵਾਕਈ ਹੀ ਕਾਰਜ ਪ੍ਰਣਾਲੀ ਵਿਗੜੀ ਹੋਈ ਜਾਪਦੀ ਹੈ, ਜਿਸ ਵੱਲ ਸਰਕਾਰ ਅਤੇ ਪ੍ਰਸ਼ਾਸਨ ਨੂੰ ਬੇਹੱਦ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਇਹ ਸਹੂਲਤ ਹਰ ਇੱਕ ਨਾਗਰਿਕ ਤੱਕ ਪਹੁੰਚਾਈ ਜਾ ਸਕੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.